ਅੱਧੇ ਦਾ ਲਾਓ ਤੁਸੀਂ।
ਚਲ 25 ਲਾਤਾ ਯਾਰ, ਹੋ ਗਿਆ।
ਅੱਧੇ ਦਾ ਲਾਓ ਵੀਰਾ।
ਅੱਧੇ 25 ਲਾਤਾ ਯਾਰ।
ਹਾਂ, 25,000 ਰੁਪਏ ਠੀਕ ਹੈ।
25 ਲਾਤਾ ਤੇਰੇ ਮੈਂ ਵੀ ਸਹੀ ਯਾਰ।
ਮੇਰੇ ਮਗਰ ਨਹੀਂ ਵੀਰੇ, ਆਪਦੇ ਹਿਸਾਬ ਨਾਲ ਚੱਲੋ।
ਮੈਂ ਜਿੰਨੇ ਤੂੰ ਕਹਿੰਦਾ ਅੱਧੇ ਲਾ, ਅੱਧੇ ਲਾ ਦੇ, 25 ਲਾਤਾ।
ਮੈਂ ਤਾਂ ਕਹਿਣਾ ਮੂੰਹੋਂ ਮੰਗਵੇਂ ਦਿਓ।
25 ਲਾਤਾ।
ਪਹਿਲਾਂ ਵੇਚਤਾ ਬਾਈ ਦਾ ਲੈ ਕੋਈ।
ਇੱਕ ਵਿੱਚ ਹੈ ਬੱਕਰਾ। ਕਿ ਨਹੀਂ? ਹਾਂ ਬਈ, ਤੂੰ ਦੱਸ ਯਾਰ, ਹੁਣ ਕਿੰਨਾ ਕਰਨਾ? 25,000 ਕਿੰਨਾ ਬਾਈ ਇਹਦੇ?
ਵਧੀਆ ਲਾਤਾ ਜੀ ਮੇਰੇ ਹਿਸਾਬ ਨਾਲ।
ਤੇ ਤੇਰੇ ਵਾਸਤੇ।
ਕੋਈ ਗੱਲ ਨਹੀਂ, ਲਾਤਾ ਜੇ ਮੈਂ ਕਿਹੜਾ ਭੱਜਣਾ।
ਨਹੀਂ।
ਤੇ ਪੈਸੇ ਕਢਵਾ।
ਲਓ ਬਾਈ। ਹੋ ਫਿਰ ਦੇਣਾ ਕਿੰਨਾ ਦਾ ਤੂੰ ਉਹਨੂੰ ਦਾਦਾ ਕੇ ਦੱਸ ਯਾਰ।
ਆਹ ਦੇਖ ਲਓ।
ਤੂੰ ਵਗ ਜਾ ਲਵੇ।
ਬਈ ਇਹ ਨਹੀਂ ਯਾਰ ਹੁੰਦੀ ਗੱਲ, ਪਿੰਡਾਂ ਦੀ ਗੱਲ ਹੋਰ ਹੁੰਦੀ ਹੈ, ਮੰਡੀ ਦੀ ਕੋਈ ਗੱਲ ਹੋਰ ਹੁੰਦੀ ਹੈ, ਗੱਲ ਸਮਝ ਗਿਆ?
ਠੀਕ ਹੈ ਗੱਲ।
ਮੈਂ ਤਾਂ ਤੇਰੇ ਨਾਲ ਕੋਈ ਭਕਾਈ ਮਾਰ ਗਿਆ ਹੋਊਗਾ।
ਦੱਸੋ ਬਾਈ।
ਪੈਸੇ ਲੈ।
ਪੈਸੇ ਹੀ ਲਵਾਂਗੇ। ਨੋਟ ਕਿਹੜੇ ਲੈਣੇ, ਪੁਰਾਣੇ ਲੈਣੇ, ਨਵੇਂ ਲੈਣੇ?
ਨੋਟ ਕੋਈ ਮਰਜ਼ੀ ਹੁਣ।
ਦੱਸੋ ਫਿਰ ਸਰਦਾਰ ਜੀ।
ਦੱਸ ਵੀ ਕਿੱਥੇ ਛੱਡਣਾ ਹੈ?
2-4 ਹਜ਼ਾਰ ਘੱਟ ਦੇ ਦੇ, ਹੋਰ ਕਿੰਨਾ ਕੁ?
ਬਾਈ, ਇਹ ਤਾਂ ਕੋਈ ਗੱਲ ਬਣਦੀ ਹੈਗੀ ਫਿਰ ਤਾਂ ਦੱਸੋ ਨਾ, ਟਾਈਮ ਖਰਾਬ ਤੁਹਾਡਾ ਹੁੰਦਾ ਨਾ ਸਾਡਾ ਹੁੰਦਾ।
ਆ ਫਿਰ ਯਾਰ।
ਠੀਕ ਹੈ ਨਾ?
ਕੱਲ ਨੇੜੇ ਲੱਗ ਕੇ ਬਣੂ ਨਾ, ਅੱਧ ਚ ਨਹੀਂ ਤਾਂ ਬਣਦੀ।
ਉਹ ਫਿਰ ਤੂੰ ਐਂ ਤੂੰ ਤਾਂ ਕਹਿੰਦਾ 2000 ਰੁਪਏ ਘੱਟ ਕਰਨਾ, ਤਾਂ ਤੂੰ 40 45 ਤੋਂ ਫਿਰਦਾ ਯਾਰ।
ਬਾਈ, ਐਂ ਤਾਂ 1.5 ਲੱਖ ਮੰਗਦਾ ਵਿਕੂਦਾ ਮਾਲ।
ਹਾਂ, ਜਦ ਮੈਂ ਸਿੱਧੇ ਇੱਥੇ ਮੈਂ ਛੱਡੂਗਾ।
ਤੈਨੂੰ ਦੱਸਤਾ ਬਸ ਮੈਂ।
ਬੱਕਰੇ ਬੱਕਰੇ ਕੱਦੋ ਜੀ। ਆ ਰਾਜੂ ਨੂੰ ਪਤਾ।
ਰਾਜੂ ਨੂੰ ਕਿਹਾ।
ਆ ਰਾਜੂ ਨਾਲ ਗੱਲ ਕਰ ਲੈ।
ਹਾਂ ਫਾਨ।
ਉਹ ਚਲ ਆਏਗਾ ਬਈ, ਜਦੋਂ ਪਸ਼ੂ ਖੜਾ ਹੋਵੇ ਘਰੇ ਆਉਂਦੀ।
ਹਾਂ ਬਈ,
ਆਉਂਦੀ ਲਾਗਾ ਸੀ ਬਈ, ਲੈਣੀ ਆ ਕਹਿ ਕੇ ਯਾਰ।
ਹਾਂ, ਉਹ ਤਾਂ ਲੈਣੀ ਹੀ ਲੈਣਾ।
ਨਾ ਕਰਦੀ ਓਏ, ਨਵੇੜ ਦਾ ਹੁਣ।
ਬਸ ਨਬੇੜ ਯਾਰ, ਪਰੇ ਭੈਣ ਚੋਦ ਦਾ ਕਰਕੇ ਸੁਬਹ
ਲੈ ਤੇਰੇ ਬੱਕਰੇ ਵੇਚਤੇ, ਲਾ ਦੀ ਮੈਨੂੰ 340।
ਹੈਂ?
43,000 ਲਾਇਆ।
ਹਾਂ, ਮੇਰੇ ਕਨੀ ਝਾਕ ਕੇ ਲਾਈਨ ਜਿਹੜਾ ਕਾ ਹਿਸਾਬ ਨਾਲ, ਹਾਂ।
ਪੁੱਛ ਲੈ, ਪੁੱਛ ਲੈ, ਪੁੱਛ ਲੈ। ਜਾਂਦਾ ਹੁਣ।
ਨਾ ਮੈਨੂੰ ਖਿੱਚੀ ਫਿਰਦਾ ਇਹਨੂੰ।
ਫੜ, 1000 ਰੁਪਏ ਘੱਟ, 45,000 ਦੇ ਹੋ ਗਏ, ਬਸ ਰੱਖ।
ਉਹ ਤੁਹਾਡਾ
ਬਸ ਰੱਖ।
ਨਾ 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 ਨਾ, ਇਹਨੂੰ ਦੇਣ ਲੈਣ ਕਿਹਾ ਹੋਇਆ ਮੇਰਾ ਸਦੀਕ।
ਕਿੰਨਾ?
ਇਹ ਤਾਂ ਬਹੁਤ ਟਾਈਮ ਦਾ ਫਿਰਦਾ ਬਾਈ ਤਾਂ। ਇਹਨੂੰ 47,000 ਰੁਪਏ ਦੇਣ ਲੈਣ ਕਿਹਾ ਹੋਇਆ ਭਲਾ।
ਬਸ ਹੁਣ ਜੇਬ ਚ ਪੜਾ ਤਾਜੂ।
ਹੋਈ ਆ।
ਲੈ ਫੜਾ ਯਾਰ, ਤੂੰ ਤੈਨੂੰ ਨਾ ਸੀ ਲੈ ਫੜ। ਜਾਂ 45 ਇਹ ਬੱਕਰੇ ਹੋ ਗਏ।
ਨਹੀਂ ਹੁੰਦੇ ਜੀ।
ਹਜੇ ਵੀ ਨਹੀਂ ਹੁੰਦੇ ਜੇ।
ਨਾ, ਹੁੰਦੇ ਨਹੀਂ ਯਾਰ, ਹੁੰਦੇ ਨਹੀਂ ਯਾਰ ਸਦੀਕ।
ਪੈਸੇ ਘੱਟ ਲਾਏ ਨੇ ਬੱਕਰੇ ਦੇ, ਕੋਈ ਬੰਦਾ ਕਹੇ ਪੈਸਾ ਘੱਟ ਲਾਇਆ ਇੱਕ ਵੀ 45,000 ਲਾਤਾ ਭੈਣ ਦਾ ਲੱਕੜ।
ਗੱਲਾਂ।
ਉਹ ਹੋ ਜਾਣਗੇ ਯਾਰ।
ਸਦੀਕ ਉਹ ਹੁੰਦਾ, ਮੈਂ ਤੇਰਾ ਮੰਨ ਕੇ ਤੇ ਤੋੜਿਆ।
ਆ ਜਾ ਤੂੰ ਜਿਹੜਾ
ਕੀ ਆ?
ਨਹੀਂ ਹੁੰਦਾ ਯਾਰ।
ਉਹਨਾਂ ਦਾ ਫਿਕਰ ਹੀ ਮੇਰੀ ਮੰਨ ਲਾ ਪੁੱਤ ਬਣ ਕੇ, ਹੁਣ ਮੇਰੀ ਮੰਨ ਲਾਏਗਾ ਵਾ।
ਹੁੰਦਾ ਨਹੀਂ ਸਦੀਕ।
ਜਦੋਂ ਬੱਕਰੇ ਵੇਚ ਦੋ, ਤੇ ਮਰਜ਼ੀ ਵੇਚਤੇ। ਤੈਨੂੰ ਲਾ ਦੀ 45,000 ਰੁਪਿਆ ਜਾਂ 1000 ਰੁਪਇਆ ਹੋਰ ਪਏਗਾ ਬਸ।
46 ਦੇ ਹੋ ਗਏ ਬਸ, ਠੀਕ ਆ ਬਾਈ ਯਾਰ।
ਦਿਓ ਜੀ ਪੈਸੇ।
ਗਿਣ ਪੈਸੇ।
ਹਾਂ, ਉਹ ਨਹੀਂ ਬੰਦੇ ਸੀ।
ਆ 500 ਦਾ ਫੜ ਹੀ ਲੈ।
ਕੋਈ ਨਹੀਂ,
ਹਾਂ, ਕਰਾ ਦੇ।
ਗਿਣੇ ਨੇ ਪੂਰੇ?
ਗਣਾ ਤੂੰ ਗਣਾ ਕੋ ਲਵੇ ਕਾਹਦੇ ਵਾਸਤੇ
ਬਹਿ ਜਾ ਯਾਰ, ਬਹਿ ਜਾ।
ਖੋਸ਼ਾ ਤੂੰ ਹੁਣ।
ਹਾਂ।
ਪਰਚੀ ਪੁਰਚੀ ਦਾ ਪੁੱਛ ਲਓ।
ਪਰਚੀ ਆਪੋ ਆਪ ਦੀ ਹੁੰਦੀ ਹੈ ਜੀ।
ਇਹ ਆਪ ਹੀ ਕਟਾਊ।
ਹਾਂਜੀ ਉਹ ਪਰਚੀ ਹੈਗੀ ਹੋਊ,
ਹਾਂ, ਆਪੋ ਆਪਦੀ। ਕਿੰਨੇ ਨੂੰ?
ਪਰਚੀ ਦਾ ਨਹੀਂ ਕੁਛ ਹੁੰਦਾ ਹੁੰਦਾ।
2, 3, 4, 5,
ਆਹੀ ਹੋ ਜਾਣਗੇ, ਮੈਂ ਕਹਿੰਦਾ ਪੂਰੇ ਆ ਕੇ ਖੁੱਲੀ ਨੇ।
46000 ਦੇ
6, 7, 8, 9, 10,
ਉਹ ਕੋਈ ਨਹੀਂ, ਸੋਹਣੇ ਨੇ ਬੱਕਰੇ ਯਾਰ।
ਥੋੜੇ ਦੇ ਤਾਂ
11, 12, 13, 13,
ਆਹ ਟੁੱਟੇ ਜੇ ਕਾਹਨੂੰ ਨਾ
14,
ਉਹ ਟੁੱਟੇ ਹੋਏ ਭੈਣ ਜੋ ਹੁਣ ਕਾਪੀਆਂ ਕੀ
ਚਲੇ ਕਰਨ
15, 16,
ਕਰਾਂਗੇ, ਜੇਬਾਂ ਫੁੱਲ ਹੋ ਜਾਣਗੀਆਂ।
ਬਾਰਾਂ ਸਮਾਨ।
17, 18,
ਹੁਣ ਦੋ ਖੁਰਲੀਆਂ ਵੀ ਲੈ ਲਾ।
ਉਹ ਖੜ ਜਾ, ਲੈ ਦੇਣਾ ਖੋਲਣੀਆਂ।
19, 20, 21, 22,
ਗੱਡੀ ਮੰਗਵਾ ਲਈ। ਕੱਟੇ ਵੇਚਣੇ ਨੇ ਆਪਣੇ ਦੋਨਾਂ ਦੇ।
23, 25,
ਤਾਂ ਹੀ ਗਿਆ।
28, 29, 30,
ਬੜਾ ਔਖਾ ਜਿਹਾ ਬੰਨਾ।
ਕੀ ਕਰੀ ਜਾਂਦੇ ਹੋ?
ਉਹ ਖੜ ਜਾ ਓਏ।
ਖੇਡ ਲੱਗਿਆ, ਇੰਨੀ ਜਨਤਾ ਦੇਖੀ ਨੇ, ਵਧੀਆ ਮਾਹੌਲ ਬਣਿਆ।
31, 32, 33, 34, 35,
ਐ ਹਨੇਰਾ ਕਰ ਦਿਆਂਗੇ ਤੂੰ ਤਾਂ।
ਅੱਜ ਨੂੰ 2 ਦਿਨ ਛੱਡ ਗਿਆ ਨਾ, ਡਾਕਟਰ ਨੂੰ ਬੁਲਾ ਕੇ ਨਾ ਮੈਂ ਕੁਰਸੀ ਕਰਾ ਕੇ ਫਿਰ ਐਂ 10 ਲੀਟਰ
36, 37, 38, 39, ਆ 40,000 ਦਿਓ ਜੀ ਬਾਕੀ।
ਆ ਫੜੋ ਜੀ।
ਕਹਿੰਦਾ ਜੀ ਪੂਰੇ ਹੋਏ ਨਹੀਂ ਸਦੀਕ,
ਕਿੰਨਾ ਦੇਣਾ? 46 ਦੇਣਾ?
46।
ਸਾਨੂੰ 2 ਸਾਲ ਹੋ ਗਏ ਪਾਲੀ ਜਾਂਦੇ ਨੂੰ, ਐ ਨਹੀਂ ਪੂਰੇ ਹੁੰਦੇ।
ਉਹ ਕੋਈ ਨਹੀਂ, ਕੋਈ ਨਹੀਂ, ਖੜ ਜਾ, ਕੋਈ ਨਹੀਂ।
40 ਹੋ ਗਏ,
40 ਹੋ ਗਿਆ, 40 ਹੋ ਗਿਆ।
40 ਹੋ ਗਏ ਜੀ।
40 ਹੋ ਗਏ ਜੀ।
ਹਾਂ, 41, 42, 43, 44, 45। ਠੀਕ ਹੈ ਜੀ, ਆ ਸਾਡਾ ਆ ਗਿਆ। ਜਾ ਕੇ
500 ਕਿਹਾ ਸੀ ਜੀ।
ਨਾ ਬਾਬਾ ਬਾਬਾ ਬਾਗੋ ਬਾਗ ਹੈ।
ਤੂੰ ਆਪਦੀ ਦੱਸ, ਤੂੰ ਆਪ ਖੁਸ਼ ਹੈ?
ਕੁਛ ਆ, ਕੁਛ ਆ
ਮੈਨੂੰ ਚਾਰ।
ਵੀ ਯਾਰ।
ਲਓ ਬਈ, ਦੋ ਬੱਕਰੀਆਂ ਦਾ ਮੰਗ ਲਿਆ 50,000 ਰੁਪਈਆ।
26000 ਦੇ ਪਾ ਦੇ ਬਾਈ।
ਕਿੰਨਾ?
26000। ਮੈਂ ਤਾਂ ਦੇ ਦਿੰਦਾ ਬਾਈ, ਮੈਂ ਤਾਂ ਭਰਾਵਾ ਦੇ ਦਿੰਦਾ, ਮੇਰੇ ਤਾਂ ਚੱਲ ਰਹੇ ਨੇ ਕੈਮਰੇ, ਪੁੱਛ ਲਓ।
ਮੁੱਲ ਲਾ ਦੇ ਵੀਰੇ, ਪੱਕਾ ਮੁੱਲ ਲਾ।
ਮੈਂ ਤਾਂ ਸਵੇਰੇ ਦੋ ਬੱਚਿਆਂ ਵਾਲੀ ਬੱਕਰੀ ਵੇਚਿਆ ਬੜੀ ਟੌਪ ਦੀ, ਪੁੱਛ ਲਓ 20000 ਦੀ।
ਜਾਂ ਸੱਬੀ ਵੀ
ਆਹ ਵੀ ਡੱਬੀ ਤੁਹਾਡੀ ਹੋਈ ਹੈ। ਚੱਲ ਦੱਸ ਇਹਨਾਂ ਦੀ ਯਾਰ, ਸਹੀ ਪੁੱਛ ਕੇ ਚਾਚਾ।
ਸਹੀ ਆ, ਤੂੰ ਲਾ ਦੇ ਵੀਰੇ।
ਤੂੰ ਦੱਸ ਦੇ ਵੀਰੇ ਸਹੀ, ਕੋਈ ਗੱਲ ਨਹੀਂ, ਚੀਜ਼ ਆ ਤੇਰੀ ਮੰਗ ਤੋਂ ਵੀ।
ਤੂੰ ਦੱਸਿਆ ਕਿੰਨੇ ਦੇਣੇ ਯਾਰ? ਹਜ਼ਾਰ ਖੰਡ ਘੱਟ ਦੇ ਦੇ।
ਫੇਰ ਹਜ਼ਾਰ ਹੀ ਤੂੰ ਲੈ ਲਾ ਹੋਰ।
ਤੈਨੂੰ
27,000 ਦੀਆਂ।
23,000 ਰੁਪਇਆ ਲੈ।
ਕਿੰਨਾ?
2000 ਘੱਟ ਦੇ ਦੇ ਵੀਰੇ।
ਕੱਦੂ ਕੱਦੂ।
ਐ ਗੱਡੀ ਨਹੀਂ ਵੀਰੇ ਚੱਲਣੀ, ਪੱਕੇ ਰਾਹ ਦੇਣੇ ਪੈਣਗੇ।
ਤੂੰ ਲਾ ਦੇ ਪੱਕਾ ਮੁੱਲ।
ਅੱਗੋਂ ਬੁੱਟ ਤੂੰ ਨਹੀਂ, ਬੁੱਟ ਮੈਂ ਨਹੀਂ ਹੈਗਾ।
ਪੱਕਾ ਦੇ ਲਾ ਯਾਰ, ਤੂੰ ਪੱਕਾ ਦੱਸ ਯਾਰ।
ਪੱਕਾ ਮੁੱਲ
ਪੱਕਾ ਦੱਸ ਵੀ ਕਿੰਨੇ ਦੇਣੇ ਨੇ।
ਆਹ ਲੈਣ ਦੇਣ ਦਾ ਦੱਸ ਦੇ।
ਆਹ ਬੱਕਰੀ ਤੈਨੂੰ ਤਾਂ ਪੱਕੀ ਵੀ ਹੈਗੀ।
ਪੱਕੇ ਦਾ ਖਾਊਂਗਾ ਮੈਂ ਲਿਸੜ।
ਚੱਲ ਤੂੰ ਛੱਡ ਦੇ ਯਾਰ ਇਹਨੂੰ, ਉਹ ਕੱਲੀ ਪੱਠ ਦੇ ਦੇ, ਕਿੰਨੇ ਦੀ ਆ ਬਈ?
ਆ ਕਦੀ ਦੇ ਯਾਰ।
ਲੈ ਲਾ, ਦੋਨੇ ਲੈ ਲਾ ਇਕੱਠੇ।
ਤੂੰ ਮੇਰੀ ਛੱਡ
ਦੱਸ ਦੇ, ਛੱਡ ਦੇ ਇਹਨੂੰ, ਕਦੀ ਨਹੀਂ ਛੱਡ ਦੇ ਬਾਬੂ, ਦੱਸ ਦੇ ਕੱਲੀ ਪੱਠ
ਆਹ ਕੱਲੀ ਕਿੰਨੇ ਦੇ ਦਾ?
ਲੈ ਜਾ, ਕਿੰਨੇ ਦੀ ਆ ਦੇਖ ਲੈ।
ਬੋਲ।
ਬੋਲ।
ਤੂੰ ਦੱਸਣਾ ਹੈਗਾ।
ਮੈਂ ਤਾਂ 25 ਕਿਹਾ, 25 ਦੀ ਲੈ।
14,000 ਰੁਪਏ ਲੈ ਲੈ।
ਪੈਸੇ ਵੱਧ ਲੱਗੇ ਨੇ ਬਾਈ।
ਕਿੰਨੇ ਲੱਗੇ ਨੇ?
ਆ ਮੈਂ ਇਹ ਲਾਏ ਨੇ ਬੰਦੇ।
ਕਿੰਨੇ ਲੱਗੇ ਨੇ?
ਨਹੀਂ ਨਹੀਂ, ਆਪਾਂ 10,000 ਤਾਂ ਰੱਬ ਨੂੰ ਜਾਨ ਦੇਣੀ ਹੈ। 16,000 ਰੁਪਏ ਲੱਗਾ ਹੈ ਤੇ।
ਚੱਲ ਕੋਈ ਨਹੀਂ, ਉਹਦਾ ਆਪਦਾ ਇਹਨੇ ਪੁੱਗ ਦਾ ਲਾਣਾ, ਮੈਂ ਆਪਦਾ ਪੁੱਗ ਦਾ ਲਾਣਾ।
ਨਹੀਂ, ਇਹਨੇ ਨਾਲ ਖੜਾ।
ਕੋਈ ਗੱਲ ਨਹੀਂ, ਜੇ 16,000 ਲਾਉਂਦਾ 16,000 ਦੇ ਦਿੰਦੇ ਆ ਬਾਈ।
ਖਾਈ ਕੱਢ ਕੇ ਫੜਾ।
ਲੈ ਪੈਸੇ।
ਖੜ ਜਾ, ਪੈਰ ਮਾਜਦੇ ਤੇਰੇ।
ਬੱਚਾ ਚੰਗਾਂਦੀ ਹੋਵੇ ਵੀਰੇ, ਆ ਚੱਲ ਰਿਹਾ ਕੈਮਰਾ, ਕਿਤੇ ਬਾਅਦ ਚ ਬੱਟ ਬੱਚਾ ਨਾ ਚੰਗਾਵੇ।
ਠੀਕ ਹੈ ਗੱਲ।
ਹਾਂ, ਬੱਚਾ ਲਊ।
ਹੈ ਕਿ ਨਹੀਂ?
ਚੰਗਾਊ ਵੀਰੇ, ਚੰਗਾਊ।
ਹਾਂ ਮਾੜੀ ਖੋਦੀ ਇੱਧਰ
ਜੇ ਬੱਚਾ ਲਊਗੀ ਤਾਂ ਲਊ ਜਾਊ ਬੱਕਰੀ ਇਹ।
ਕੋਈ ਗੱਲ ਨਹੀਂ, ਨਹੀਂ ਛੱਡ ਜੇ ਸਾਨੂੰ ਕਿਹੜਾ ਕੋਈ ਉਹ।
ਕਿਹੜਾ ਬੱਚਾ ਬਾਈ ਇਹਦਾ?
ਆਹੀ ਹਰੀ ਰੱਸੀ ਵਾਲਾ ਬਾਈ।
ਉਹਦਾ ਬਾਅਦ ਚ ਚੰਗਾਲੀ, ਕੋਈ ਗੱਲ ਨਹੀਂ।
ਉਹ ਨਹੀਂ ਬਾਈ, ਇੱਕ ਤਾਂ ਬਣ ਗਈ ਤੇ ਮੁੱਲਾ ਪਰ ਭਰਾਵਾ।
ਤੇਰੇ ਮਾਮੇ ਫਰਕ ਕਰਦੇ ਬਸ ਠੀਕ ਆ। ਪਹਿਲਾਂ ਗੱਲ ਚੰਗੀ ਕਰੀ ਕਹੀ ਵੀ ਚੰਗੀ ਰਹਿੰਦੀ ਹੁੰਦੀ ਗੱਲ।
ਠੀਕ ਹੈ, ਠੀਕ ਹੈ। ਐ ਬਾਈ ਯਾਰ, ਬੰਦੇ ਨੇ ਕਿਤੇ ਸੌਦਾ ਕਰ ਲਿਆ ਮੁੱਲਾ, ਬਾਅਦ ਚ ਬੱਕਰੀ ਨੇ ਬੱਚੀ ਨਹੀਂ ਚੰਗਾਈ।
ਬਾਈ ਫਰਕ ਪੈਂਦਾ ਹੈ।
ਇਕੱਠੇ ਪਸ਼ੂ ਆਉਂਦੇ, ਉੱਪਰਾ ਵੀ ਕਰਦੇ।
ਨਹੀਂ, ਉੱਪਰ ਯਾਰ ਇਹ ਹੋ ਜਾਂਦੀ ਗੱਲ ਯਾਰ ਕਦੇ ਕਈ ਮੌਕੇ।
ਕਈ ਵਾਰ ਨਹੀਂ ਵੀ ਚੰਗਾਉਂਦਾ ਪਸ਼ੂ, ਉੱਪਰਾ ਮੁਸ਼ਕਲ ਹੋ ਜਾਂਦਾ।
ਲੈ ਜੇ ਤੂੰ ਹੁਣ ਬੱਕਰੀ ਵੇਚ ਕੇ ਵੇਚ ਕੇ ਬੱਕਰੀ ਵਿਕਦੀ ਨਹੀਂ ਹੈਗੀ, ਇਹ ਲਾੜੀ ਹੈ।
ਪੱਕਾ ਮੁੱਲ
ਮੁੱਲ ਲਾਏ ਇਹਨੂੰ ਵੀ ਨਹੀਂ ਕਹਿਣ ਦਿੰਦੇ, ਇਹਨੂੰ ਵੀ ਨਹੀਂ ਕਹਿਣ ਦਿੰਦੇ, ਇਹ ਗਰੀਬ ਬੰਦਾ ਵਿਚਾਰਾ ਚੱਲ।
ਗਈ।
ਨਹੀਂ ਯਾਰ, ਐ ਤਾਂ ਮੇਰਾ ਆਪਣਾ ਨਾ ਤਾਂ ਤੈਨੂੰ ਮਾਰੀਏ।
ਹਾਂ, ਮੈਂ ਵੇਚਣੀ ਆ ਵਾ, ਤੈਨੂੰ ਪਤਾ ਯਾਰ ਆਪਾਂ ਨੇ ਕਿਹੜੀ ਰੱਖਣੀ ਹੈ ਕਿ ਨਹੀਂ ਬਾਈ?
ਤਾਂ ਫੜ ਬਾਈ, 16.5 ਦੀ ਬੱਕਰੀ ਦੇ।
ਨਹੀਂ ਨਹੀਂ, ਇਹ ਤਾਂ ਬਾਹਲਾ
ਕਿਹਦਾ ਫਰਕ ਹੈ?
ਖਾਸਾ ਫਰਕ ਆ ਵੀਰੇ।
ਅੱਛਾ ਜੀ, ਤਾਰਾਂ ਹੀ ਦੇਣੀ ਹੈ, ਹਜੇ ਵੀ ਘੱਟ ਹੈ। ਆ ਬਾਪੂ ਨੇ ਕਹਿੰਦੀ ਗੱਲ ਹੁਣ ਯਾਰ ਪੈਸੀ ਲੈ, ਸਾਈ ਨੂੰ ਕੀ ਹੈ, ਪੈਸੀ ਲੈ। ਵਾਹ ਵੀ ਵਾਹ, ਪੈਸੀ ਲੈ ਤੂੰ।
ਠੀਕ ਹੈ ਗੱਲ।
ਸਾਈ ਦਾ ਛੱਡ ਭਰਾ। 10,000 ਰੁਪਏ ਦਾ ਲਾਓ, ਸਾਰੀ ਲਾ ਦੋ ਵਿੱਚ ਹੀ। ਆ ਮੋਦੀ ਕੋਲ 10,000 ਦੀ।
ਨਹੀਂ ਮਾਰ।
ਬਈ ਇਹਦਾ ਜਿਹੇ ਮਤਲਬ ਗਾਹਕ ਸੱਦਿਆ ਦੀਗਾ, ਗਾਹਕ ਸੱਦਿਆ ਦੀਗਾ, ਸਾਰਾ ਪੈਸੇ ਇਹਨੂੰ ਪੁੱਛ ਜਾਂਦਾ ਦੀਗਾ ਵੀ ਫਿਰ ਵੀ ਗੁੱਸੇ ਹੋ ਜੀ ਕੋਈ।
ਨਾ ਕੋਈ ਲੈ।
ਇਹ ਤਾਂ ਬੜਾ ਕਿਰਤੀ ਬੰਦਾ, ਇਹਨਾਂ ਦਾ ਕਿਰਤੀ ਹੈ ਨਹੀਂ, ਇਹ ਤਾਂ ਬਾਹਲੀਆਂ ਕਿਰਤੀ ਕਿਰਤੀ ਬੰਦਾ।
ਤੇ ਆਪ ਕਿਹੜਾ ਉਹ ਆਪ ਵੀ ਘਸਿਆ ਪਿਆ ਇਹ।
ਇਹ ਆਪਾਂ ਦਾ ਭੋਗ ਦੇ
ਨਹੀਂ ਪੁੱਗਣ ਪਿੱਛੇ ਯਾਰ।
ਲਓ ਜੀ।
ਤੇ ਜਿੰਨੇ ਵੀ ਯਾਰ ਪਸ਼ੂ ਬੰਦੇ ਦਾ ਲਾਓ ਯਾਰ, ਤੂੰ ਇਹਨਾਂ ਗਾਲੇ 'ਚ ਬਹਿ ਗਿਆ।
ਆਇਆ ਬਾਪੂ, ਅਸੀਂ ਵੇਚਣੀਆਂ ਹੁੰਦੀਆਂ ਨੇ, 5-700 ਹਜ਼ਾਰ ਬਚ ਗਿਆ ਸਾਨੂੰ ਵੀ, ਅਸੀਂ ਵੀ ਹੈ ਕਿ ਨਹੀਂ, ਅਸੀਂ ਕਿਹੜੀ ਘਰੇ ਰੱਖਣੀ ਹੈ।
ਤਿੰਨ ਚਾਰ ਪੰਜ ਛੇ ਲੈ ਬੋਲ ਕੇ ਸੱਤ ਠੀਕ ਹੈ।
ਚਲੋ
ਸਾਡੇ ਆਪੀ ਆ ਜੂਗਾ ਤਾਂ ਤੂੰ ਕਹੇ ਖੜ ਜਾ।
ਹਾਂ ਬਈ, ਆਹ ਲੈ ਲਈ ਬੱਕਰੀ ਪੂਰੀ 17,000 ਦੀ।
ਬਾ ਮੇਰੇ ਨਾਲੇ ਪਰਚੀ ਕਟਵਾਇਆ। ਸਤਿ ਸ੍ਰੀ ਅਕਾਲ।
5-400 ਨੂੰ ਹੁੰਦਾ ਹੁੰਦਾ।
ਘੱਟ ਆ
2000 ਖੜ ਜਾ ਹੁਣ, ਦੋ ਬਾਈ ਬੰਦੇ ਨੇ ਕਹਤਾ ਹੁਣ।
ਨਹੀਂ ਨਹੀਂ, ਘੱਟ ਆ ਵੀਰੇ।
ਚਾਰ ਪੰਜ ਛੇ ਸੱਤ ਅੱਠ ਨੌ 10 11 12 13। ਹਲੋ।
ਕਿੰਨੇ ਮਿੱਠੂ?
13।
ਨਹੀਂ ਵੀਰੇ,
ਉਹ ਲੈ ਫੜ ਲਾ ਹੁਣ, ਉਹ ਕੁਛ ਨਹੀਂ ਹੁੰਦਾ, ਉਹ ਉਹ ਲੈ ਬਸ ਤੂੰ ਫੜ ਲਾ।
15 ਦੀ ਲੈ ਜਾਣ ਬਸ। 15 ਦੀ ਲੈ 15 ਦੀ ਦਊਂਗਾ ਵੀਰੇ।
ਉਹ ਲੈ ਫੜ ਲਾ। ਉਹ ਫੜ ਲਾ, ਮੰਨੀ ਨਹੀਂ।
15 ਦੀ ਲੈ ਜਾਣਾ।
ਇੰਨੇ ਬੰਦੇ ਕਹਿੰਦਾ ਤੂੰ
15 ਦੀ ਵੀਰੇ ਲੈਣੇ ਜਰਾ 15।
ਅੱਜ ਤੋਂ ਮਹੀਨੇ ਨੂੰ 12 ਦੀ ਇੱਥੋਂ ਸੁਣ ਲਾ ਬਾਈ, 12 ਦੀ ਮੈਥੋਂ ਲਈ। ਅੱਜ ਤੋਂ ਮਹੀਨੇ ਨੂੰ ਲਈ।
15 ਦੀ।
ਇਹਦਾ ਪ੍ਰਧਾਨ ਮੰਨਦਾ।
ਬਈ ਤੇ ਹੱਥ ਤੇਰੀ
ਮੈਂ ਤਾਂ ਹੁਣ ਬਹੁਤ ਤੁਹਾਡੇ ਸਾਹਮਣੇ
15।
ਮੇਰੇ ਕਿਹੜਾ ਤੇਰਾ ਹੋਰ ਲੈਣਾ ਸੀ ਫੇਰ ਤੋਂ ਮਤਲਬ।
ਚੱਲ ਨੂੰ ਸਭ ਕਰਦੇ ਆਪਾਂ। ਉਰੇ ਆ। ਸਾਡੇ ਤੇਰੇ ਬੱਕਰੇ ਵੀ ਲਿਖਾਈ ਤੇਰੀ ਹੈ ਕੋਈ ਹੁਣ ਸਾਡੇ।
ਠੀਕ ਆ ਚੌਧਰੀ, ਹੁਣ ਫੜ ਲਾ ਓਏ।
ਬਾਈ 13,500 ਲੱਗ ਗਿਆ ਬੱਕਰੀ ਦੇ ਉੱਤੇ।
ਫਿਰ ਤੂੰ ਨਾ ਲੈ।
ਜਾ ਲੈ ਲੈ ਗੁਲੇ।
ਉਦਾਂ ਤਾਂ ਕਰ।
ਤੈਨੂੰ ਐ ਮੈਂ ਮੁੱਲਾ ਖਾਨੇ ਮੈਂ 500 ਰੁਪਏ ਵੱਧ ਦੇ ਕੇ ਲੈ
ਨਾ ਤਾਂ ਯਾਰ ਉਹਨੇ ਲੈਣੇ ਨਾ ਕਰ ਤੂੰ ਸੌਦਾ ਕਰ।
ਦੇਖ ਬਈ, ਤੈਨੂੰ ਲਾਉ ਜੀ ਸਾਡੇ ਤੇ ਉਹ 13,500 ਰੁਪਿਆ।
ਹਾਂਜੀ।
ਉਹਦੇ ਛੱਡ, ਉਹਦਾ ਗੱਲ ਤੂੰ ਭੁੱਲ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸੋ।
ਕੋਈ ਜੇ ਤੈਨੂੰ ਤੇਰੀ ਬੱਕਰੀ ਬੁੱਕ ਦੇਗੀ, ਚਾਹੇ ਮੈਨੂੰ ਰੱਖਣੀ ਪਈ ਏ, ਚਾਹੇ ਮੈਂ ਉਹ ਬੰਦੇ ਗਲ ਪਾ ਗਿਆ ਮੈਂ, ਜੇ ਮੈਂ ਕੁਛ ਮਰਜ਼ੀ ਕਰਾਂ ਯਾਰ।
ਹਾਂਜੀ।
ਹਾਂ, ਜਿਹੜੀ ਗੱਲ ਹੈ।
ਸਹੀ ਰੇਟ।
ਜਾਂ ਦੇ ਸਾਈ।
ਸਹੀ ਹੈ ਬਾਬਾ, ਬੱਕਰੀ ਫੜੋ ਖੋਲ ਕੇ।
ਬਾ ਲੈ ਜਾ।
ਨਹੀਂ ਨਹੀਂ, ਸਹੀ ਰੇਟ।
ਉਹ ਕੀ 100 200 ਦੀ ਕੀ ਗੱਲ ਹੈ ਯਾਰ?
ਨਹੀਂ
ਜਾਂ ਲਿਖਾਈ ਉਹਦੀ ਕਰਾਤੀ ਚੱਕ, 13 ਤੇ ਲਿਖਾਈ ਤੇਰੀ ਆ ਯਾਰ।
ਸਾਢੇ ਤੇਰਾਂ ਦਿੰਦੇ ਹੀ।
ਨਹੀਂ, ਫਿਰ 300 ਨਾਲ ਕੀ
ਹੁਣ ਗੱਲ ਆ ਬਈ, ਹੁਣ ਤੇਰਾ ਇੱਕ ਮੈਂ ਤੇਰਾ ਦਸ ਮੰਨ ਗਿਆ ਤੇਰਾ ਮੈਂ। ਯਾਰ ਵਧੀਆ। ਸਾਡੀ ਸਿੱਕੀ ਦੇ ਮਾਂ ਤੂੰ ਸਾਡੀ ਜਮਾ ਹੈ
ਲਾ ਇਹ ਤਾਂ ਬੰਦਾ।
ਲਓ ਬਈ 13,500 ਦੀ ਹੋ ਗਈ ਆ ਬੱਕਰੀ। 13,500 ਦੀ ਹੋ ਗਈ ਬਈ ਆ ਬੱਕਰੀ। ਹੋਰ ਚਾਚਾ ਕਰਤਾ ਅੜਿਆ ਗੱਡਾ ਫਿਰ?
ਕਰਤਾ ਕਰਤਾ।
ਛੋੜ ਕਰਦੇ ਵੇਚਣੇ ਆ ਯਾਰ ਬੰਦੇ ਹੋਏ ਆਇਆ ਮਾਰ।
11 12 13।
13.5।
6 7 8 9।
10, 11, 12, 13। ਉਹ 12 ਨੂੰ ਸੁਣ ਗਿਆ। ਉਹ ਬਾਈ, ਹੁਣ ਤੁਸੀਂ ਲੈਣਾ ਨੇ।
ਆ ਲੈਂਦਾ 6,500 ਦਿੰਦਾ ਰਾ ਤੂੰ ਕਹਿੰਦਾ ਕਹਿੰਦਾ ਫਿਰਦਾ।
ਇਹਦਾ ਲਾ ਲਾਗਾ।
ਯਾਰ, ਮਾੜਾ ਮਾੜਾ ਹੋਰ ਵੱਧ ਜਾ ਯਾਰ।
ਹੁਣ ਉਹਨੂੰ ਜਰਾ ਖਰਚਾ ਵੇ ਜਨ ਸਾਰਾ ਕੁਝ।
ਖਰਚਾ ਤਾਂ ਯਾਰ ਸਾਰੇ ਮੂਗੇ ਨੇ, ਇਹ ਵੀ ਪਾਲੇ ਨੇ।
ਪਾਲੇ ਨੇ ਹੁਣ ਭਾਵੇਂ ਮੈਨੂੰ ਪਤਾ, ਮੈਨੂੰ ਪੜਦਾ ਹੋਵੇ, ਮੈਨੂੰ ਵੀ ਉਹ ਨਾ।
ਫੜਦਾ ਪਹਿਲਾਂ ਕੀ ਵਧੀਆ ਰੁਪਏ ਲਾ ਦੇਣੇ।
ਉਹ ਕਿਉਂ ਲੈ ਆਇਆ? ਲੈ ਕੇ ਦੇਵਾਂ ਬਾਈ, ਲੈ ਦੋ।
ਬਈ ਲੈ ਤਾਂ ਦੇਗਾ, ਕਿੰਨੇ ਦਾ ਕਹਿੰਦਾ ਹੁਣ?
ਇਹਦਾ ਹੁਣ ਛੱਤ ਦਾ ਕਹਿੰਦਾ ਯਾਰ।
ਕਿਹੜਾ?
ਓਏ ਆਹਾ।
ਸੱਤ ਦਾ ਕਦੋਂ ਕਿਹਾ ਮੈਂ? ਤੂੰ ਸੱਤ ਲਾਇਆਗਾ।
ਸੱਤ ਨਹੀਂ ਲਾਇਆ ਬਾਈ ਮੈਂ।
ਇਹਨੇ ਵੀ ਸੱਤ ਲਾਇਆ।
ਸਾਢੇ ਛੇ ਲਾਇਆ।
ਮੈਂ ਤਾਂ 12,000 ਕਿਹਾ, ਮੈਂ ਸੱਤ ਦਾ ਥੋੜਾ।
ਉਹ ਜੇ 20 ਮੰਗ ਲੈ।
ਯਾਰ, ਫਿਰ ਕਾਦੇ ਵਾਸਤੇ?
ਉਹਦਾ ਸੱਤ ਲਾਇਆ ਇਹ ਆ ਹੁਣ।
ਆਹ ਦੇ 8000 ਦਾ।
ਇਹਦਾ ਗੱਡਾ ਬੜਾ ਬੱਕਰਾ 8 ਦਾ ਇਹੋ ਲੱਗ ਗਿਆ।
ਆ ਦੇ ਲੈ, ਚੀਜ਼ ਹੀ ਇਹ, ਜਿਹਨੂੰ ਮਰਜ਼ੀ ਦਿਖਾ ਲੈ, ਲੈ ਲੈ।
ਚੱਲ ਇਹ ਦੇ ਦੇ ਫਿਰ।
ਪੂਰੇ ਚੀਜ਼ ਦੇ ਹੀ।
ਹਾਂ, ਇਹ ਦੇ ਦੇ ਤੇ ਫੜਾ ਪੈਸੇ ਦੇ ਦੇ ਓਏ, ਆਹ ਦੇ ਦੇ, ਆ ਦੇ।
ਨਾ ਨਾ।
ਫਿਰ ਤਾਂ
ਦੋ ਦੰਦ।
ਕੱਲ ਨੂੰ ਮੰਡੀ ਦੇ ਨਾਲ ਮੈਂ ਜਾਊਂਗਾ ਉੱਥੇ ਤਾਂ ਹੁਣ।
ਉਹ ਤਾਂ ਦੇ ਦੇ, ਲੋਟ ਆ ਇਹਨੂੰ ਹਲਕਾ ਬੱਕਰਾ ਉਹ। ਹਾਂ ਬੇਟੇ।
ਬੱਕਰਾ ਕਿਉਂ ਹਲਕਾ ਉਹ?
ਫੇਰ ਨਾ ਹਲਕਾ ਇਹਨਾਂ ਦਾ। ਉਹ ਤਾਂ ਪੈਸੇ ਫੜਾ, ਬੌਣੀ ਤਾਂ ਕਰ ਲੈ ਕੱਦੀ ਦੀ।
ਕਦੋਂ ਦਾ ਵੇਚ ਲਾ।
ਬੋਣੀ ਕਰ ਲੈ।
ਕਰ ਲਿਆ ਉਹਦੇ ਪਹਿਲਾਂ।
ਆ ਫੜਾ ਕੇ ਵੇ ਕੋਈ।
ਪਹਿਲਾਂ ਬੇਗ ਵੇਚਦਾ ਨਾ ਬੋਕ ਵੇਚਦਾ।
ਕਿੰਨੇ ਦਾ ਉੱਪਰ ਇਹ? ਇਹ ਕਿੰਨੇ ਦਾ?
ਮੈਂ ਤਾਂ ਪੈਸੇ ਤਾਂ ਪੂਰੇ ਕਰੇ।
ਇਹ ਕਿੰਨੇ ਦਾ?
ਉਹ ਤੇਰਾ ਭਾਰਾ ਰੱਖ ਲੈ।
ਆ ਕਿੰਨੇ ਦਾ?
ਉਹ ਰੱਖ ਲੈ ਤੂੰ ਭਾਰਾ, ਆਹੀ ਦੇ ਦੇ।
ਇਹ ਕਿੰਨੇ?
7000 ਰੁਪਏ ਦਾ ਨਾ ਲੈ ਕੇ 7200 ਦਾ ਲੈ ਕੇ ਪਾਲਿਆ ਮੈਂ ਤੇ ਸਮਝ ਜਾਇ ਦੱਸਾਂ ਗੱਲ। ਉਹ ਤਾਂ ਉਹਨੂੰ ਸਾਹਮਣੇ ਵੇ ਭੈਣ ਦਾ ਯਾਰ।
ਜਾਂ ਨਿਗਾਹ ਲੈ
ਮੈਂ ਭੈਣ ਦਾ ਯਾਰ ਕੋਈ ਉੱਥੇ ਉਹਦਾ ਮਾੜਾ ਮੋਟਾ ਖਾਇਆ ਪਾਇਆ ਵੀ ਬਾਜੇ।
ਉਹਦਾ ਆ ਵੱਡੇ ਦੇ ਬਾਜੂ।
7200 ਦਾ ਲੈਤਾ ਤੈਨੂੰ।
ਵੱਡਿਆਂ ਦੇ ਬਾਜੂ।
ਜਮਾ ਮੈਂ ਆ ਕੈਮਰੇ ਦਾ ਆਨ ਲਾਉਣ ਕਹਿਣਾ, ਝੂਠ ਮਾਰਾ ਜਾਏ ਕਿੰਨੀ ਮਰਜ਼ੀ ਸੌ ਗਵਾਲਾ ਹਰੇ ਬਾਈ ਮੱਥੇ ਲੱਗਦੇ।
ਵੱਡਿਆਂ ਦੇ ਬਾਜੂ ਹਾਂ।
ਵੀ ਮੈਂ ਵੀ ਕਹਾਂ ਦੂਜੇ।
ਵੱਡਿਆਂ ਦੇ ਬਾਜੂ।
ਪਰ ਅੜੀ ਕਿਹੜਾ ਲੈਤਾ ਸੱਤ ਦਾ ਬਾਈ?
ਵੱਡਾ ਜਾਵੇ ਭੈਣ ਦਾ ਯਾਰ ਹੈ।
ਆ ਵਿਚਾਲੇ ਖੜਾ ਜਿਹੜਾ।
ਓਏ ਦੋ ਲੈ ਲੈਨੇ ਅਸੀਂ ਯਾਰ।
ਇੱਕ ਮੈਂ ਲਊਂਗਾ।
ਦੋ ਮੈਂ ਲੈ ਲੈਣਾ, ਗੱਲ ਸੁਣ ਲੈ, ਆ ਆ ਤੇ ਆਹ।
ਪੈਸੇ ਲਾ ਯਾਰ, ਲੈ ਲੈ ਜਾ, ਤੈਨੂੰ 15 ਦਿਨ ਸਾਹਮਣੇ ਕੱਲੇ ਤੈਨੂੰ ਹਿਸਾਬ ਆ ਬੱਕਰੇ ਰੱਖਦਾ ਆ, ਤੁਸੀਂ ਇਹਨੂੰ ਰਾਜੀ ਕਰ ਲਓਗੇ, ਸਮਝਿਆ ਗੱਲ?
ਇਹ ਰਾਜੀ ਹੋਈ ਪਈ।
ਹੁਣ ਮੇਰਾ ਤਾਂ ਬੇਰੇ ਬੇਕ ਮੇਰਾ ਤਾਂ ਮੈਂ ਪਾ ਕੱਖ ਬਾਗ ਜਾਣਾ ਗਾ, ਕੰਮ ਨਿਕਲਿਆ ਹੁਣ ਮੈਂ ਤਾਂ ਕਿਤੇ ਕਿਤੇ ਮੀਂਹ ਪਿਆ, ਮੈਂ ਤਾਂ ਘਰੇ ਨਹੀਂ ਖੜ ਕੇ ਦੇਖਿਆ, ਮੇਰਾ ਬੇ ਟਾਈਮ ਕੱਖ ਪੈ ਜਾਂਦੇ ਹੁਣ ਦਾ ਜਦ ਉਹ।
ਮੈਂ ਸਾਡੇ ਬੰਦੇ
ਦੇਖੋ ਟੀਕੇ ਲਾ ਦੇ ਦੋਨੇ ਲਾਜ਼ਮੀ ਤੂੰ।
ਠੀਕ ਹੈ, ਉਹਨੂੰ ਕੱਲ ਕੋਲ ਦੋ ਮੰਡੀਆਂ ਦਿਖਾ ਦੇ ਲਾਈ ਪੈ ਜਾਣਾ।
ਮੰਡੀ ਮੁੰਡੀ ਜਿਹੜੇ ਮੰਡੀਆਂ 'ਚ ਤੂੰ ਹੋਰ ਮਾਰ ਲੇਗਾ ਇਹਨਾਂ ਨੂੰ।
ਹੈ।
ਮੰਡੀਆਂ 'ਚ ਹੋਰ ਮਾਰ ਲੇਗਾ, ਦੇਖ ਲੈ ਇਹਨੂੰ ਆਏ ਹਜੇ ਤੂੰ ਇਹਨੂੰ ਜ਼ਿਆਦਾ ਇਹਨੂੰ ਸਾਂਭ ਹੁਣ ਜੇ
ਸਾਹਮਣੇ ਸੁਮੇ ਦਾ ਹੁਣ ਮੁਰੇ ਦਿਨ ਆ ਗਿਆ, ਸਾਹਮਣੇ
ਨਾਲੇ ਪਤਾ ਲੱਗ ਜੂ ਕਿਵੇਂ ਸਾਂਭੀ ਦੇ ਆ।
ਸਾਹਮਣੇ ਦਾ ਹੈਗੇ ਨਾ ਹੁਣ ਸਾਹਮਣੇ ਦੇਖ ਲੈ ਸਾਹਮਣੇ ਕਿਦਾਂ।
ਬਸ ਮੇਰਾ
ਇਹ ਤੂੜੀ ਖਾਂਦੇ ਨੇ ਵਿਚਾਰੇ ਯਾਰ।
ਉਹ ਯਾਰ ਤੁਸੀਂ ਕਿਹੜੇ ਕਿਹੜੇ ਲੈਣੇ ਨੇ ਬੋਲ ਯਾਰ, ਆ ਬਾਈ ਕਿਹੜੇ ਨੇ?
ਜਵਾਬ ਦੇ ਦੇ, ਕਹਿੰਦਾ ਮੈਂ ਲੈਣਾ ਨਹੀਂ, ਮੈਂ ਤਾਂ ਇੱਕ ਲੈਣਾ।
ਆਹ ਦੁਬਾਰਾ ਕਿਹੜਾ ਮਰਜ਼ੀ ਦਵਾ ਦੇ।
ਹਾਂ।
ਇਹਦਾ ਹੀ ਰੱਖੂਗਾ ਬਸ, ਠੀਕ ਹੈ।
ਫਿਰ ਆਹ ਦੇ ਦੇ ਚੱਲ।
ਬਈ ਸ਼ੇਰਾ, ਕੋਈ ਗੱਲ ਨਹੀਂ।
ਇਹ ਫਿਰ ਰੱਖ ਲੈ।
ਕੋਈ
ਚਿੱਤਮਾਨ ਦਾ ਰੱਖ ਲੈ, ਚਿੱਤਮਾਨ ਦਾ ਵੇਚ ਦੇ, ਤੇਰੇ ਬੱਕਰੇ ਆ।
ਕਿਹੜਾ ਰੱਖ ਲਿਆ ਹੁਣ?
ਤੇਰੀਆਂ ਬੱਕਰੀਆਂ।